ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪੌਣੇ ਚੌਦਾਂ ਸਾਲ ਦੀ ਉਮਰ ਦੇ ਵਿੱਚ ਕਰਤਾਰਪੁਰ ਦੀ ਜੰਗ ਵਿੱਚ ਸਤਿਗੁਰਾਂ ਨੇ ਤੇਗ ਚਲਾਈ ਸੀ, ਤੇ ਉਹ ਪਹਿਲੀ ਜੰਗ ਐਸੀ ਸੀ ਜਿਨ੍ਹਾਂ ਨੂੰ ਲੋਕਾਂ ਨੇ ਕੋਠਿਆਂ ਤੇ ਚੜ੍ਹ ਕੇ ਵੇਖਿਆ ਸੀ। ਐਸੀ ਜੰਗ ਸੀ, ਪੌਣੇ ਚੌਦਾਂ ਸਾਲ ਦੀ ਉਮਰ ਸੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ। ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਗੁਰਦੇਵ ਪਿਤਾ ਨੇ ਲਕਬ ਦਿੱਤਾ ਸੀ ਤੇਗ ਬਹਾਦਰ, ਤੇਗ ਦਾ ਧਨੀ। ਜਦੋਂ ਤੇਗ ਚਲਾਉਂਦੇ ਹੋਏ ਵੇਖਿਆ, ਜਿੱਥੇ ਲੋਕਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਤੇਗ ਵੇਖੀ ਚੱਲਦੀ, ਉੱਥੇ ਮਾਤਾ ਗੁਜਰੀ ਜੀ ਨੇ ਔਰ ਮਾਤਾ ਨਾਨਕੀ ਜੀ ਨੇ ਵੀ ਵੇਖੀ। ਤੇ ਜਦੋਂ ਸ਼ਾਮਾਂ ਪੈ ਗਈਆਂ, ਜੰਗ ਕਰਦਿਆਂ ਕਰਦਿਆਂ ਮਾਤਾ ਨਾਨਕੀ ਜੀ ਨੇ ਇੱਕ ਕਾਸਦ ਦੇ ਕੋਲ ਸੁਨਾਹ ਭੇਜਿਆ, ਮੇਰੇ ਪੁੱਤ ਨੂੰ ਕਹੋ ਸਵੇਰ ਦਾ ਥੱਕ ਗਿਆ ਹੋਣਾ, ਆ ਕੇ ਆਰਾਮ ਕਰ ਲੈ, ਰੋਟੀ ਖਾ ਲੈ। ਤੇ ਅੱਗੋਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਉਸੇ ਕਾਸਦ ਦੇ ਹੱਥ ਜਵਾਬ ਗਿਆ, ਮਾਂ ਸੂਰਮਾ ਉਹ ਹੁੰਦਾ ਹੈ ਜਾਂ ਜੰਗ ਖਤਮ ਹੋਣ ਤੇ ਆਵੇ ਤੇ ਜਾਂ ਜੰਗ ਜਿੱਤ ਕੇ ਆਵੇ।